ਮੋਬਾਈਲ ਨੰਬਰ ਚੇਂਜ ਕਰਨ ਨਾਲ ਵੀ ਫਰਕ ਪੈ ਜਾਂਦਾ ਹੈ।
ਬਿਲਕੁਲ ਪੈਂਦਾ ਹੈ।
ਉਹਦੇ ਬਾਰੇ ਜ਼ਰੂਰ ਦੱਸੋ।
ਮੈਂਨੇ ਖੁਦ ਮੋਬਾਈਲ ਨੰਬਰ ਚੇਂਜ ਕੀਤਾ। ਇਹਨਾਂ ਨੂੰ ਐਵਰੀ ਟਾਈਮ ਇੱਕ ਲਾਈਫ ਪਾਰਟਨਰ ਦੀ ਚਾਹ ਹੋਏਗੀ, ਇਹ ਇਕੱਲੇ ਨਹੀਂ ਰਹਿ ਸਕਦੇ 6 ਨੰਬਰ, ਕਿਉਂਕਿ ਉਹਨਾਂ ਵਿੱਚ ਸ਼ੁੱਕਰ ਦੀ ਕੁਆਲਿਟੀਜ਼ ਹੋਏਗੀ।
ਠੀਕ ਹੈ।
ਉਹਨਾਂ ਦੇ ਵਿੱਚ ਗੁੱਸਾ ਬੜੀ ਜਲਦੀ ਆ ਜਾਂਦਾ, ਉਹਨਾਂ ਨੂੰ ਬੜੀ ਜਲਦੀ ਹਾਈਪਰ ਹੋ ਜਾਂਦੇ ਆ ਉਹ, ਮਤਲਬ ਉਹ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦੇ ਕਿਸੇ ਲਈ। ਉਹ ਇੱਕ ਚੀਜ਼ ਦੇ ਉੱਤੇ ਟਿਕੇ ਰਹਿੰਦੇ। ਉਹ कहते हैं हमारी जिंदगी की गाड़ी तो ऐसे ही चलेगी, भी हमने नहीं सुधरना, हम तो ऐसे ही रहेंगे। ਅਗਰ ਉਹ ਅਬਿਊਜ਼ ਕਰਦੇ ਆ, ਗਾਲਾਂ ਕੱਢਦੇ ਆ, ਤਾਂ ਉਹ ਆਪਣੇ ਰਾਹੂ ਦੇ ਨਾਲ ਨਾਲ, ਕਿਉਂਕਿ ਇਸ ਨੂੰ ਰਾਹੂ ਰੂਲ ਕਰ ਰਿਹਾ ਹੈ, ਇਸ ਦੇ ਨਾਲ ਨਾਲ ਉਹ ਆਪਣਾ ਬੁੱਧ ਵੀ ਖਰਾਬ ਕਰਦੇ ਆ, ਆਪਣਾ ਸ਼ੁੱਕਰ ਵੀ ਖਰਾਬ ਕਰ ਲੈਂਦੇ ਤੇ ਚੰਦਰਮਾ ਵੀ ਖਰਾਬ ਕਰਦੇ ਆ। ਇਹਨਾਂ ਨੂੰ ਨਾ ਸ਼ੱਕ ਕਰਨ ਦੀ ਆਦਤ ਹੁੰਦੀ ਹੈ, ਬਾਲ ਦੀ ਖੱਲ ਉਧੇੜਨ ਦੀ ਆਦਤ ਹੁੰਦੀ ਹੈ, ਮਤਲਬ ਹਰ ਗੱਲ ਦੀ ਜੜ ਤੱਕ ਇਹਨਾਂ ਨੇ ਜਾਣਾ ਹੁੰਦਾ ਹੈ। ਸ਼ਨੀ ਵਾਲੇ ਜਾਤਕ ਜਿਹੜੇ ਹੈਗੇ ਆ, ਉਹਨਾਂ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਰੁਕਾਵਟਾਂ ਰਹਿੰਦੀਆਂ ਨੇ। ਉਹਨਾਂ ਦਾ ਹਰ ਕੰਮ ਜਿਹੜਾ ਹੈਗਾ ਉਹ ਰੁਕ ਰੁਕ ਕੇ ਹੁੰਦਾ ਹੈ, ਉਹਨਾਂ ਨੂੰ ਹਮੇਸ਼ਾ ਡਿਲੇ ਡਿਲੇ। ਉਹ ਬੰਦਾ ਕੀ ਹੈ, ਮਤਲਬ ਆਪਣੀ ਹੀ ਅਲੱਗ ਈਗੋ ਦੇ ਵਿੱਚ ਰਹੇਗਾ। ਇੱਕ ਨੰਬਰ ਵਾਲੇ ਜਾਤਕ ਜਿਹੜੇ ਹੈਗੇ ਆ, ਇਹ ਐਦਾਂ ਦੇ ਹੁੰਦੇ ਨੇ। ਐਂਗਜ਼ਾਇਟੀ ਦੀ ਪ੍ਰੋਬਲਮ ਰਹੇਗੀ, ਬੀਪੀ ਦੀ ਪ੍ਰੋਬਲਮ ਰਹਿ ਸਕਦੀ ਹੈ। ਤੇ ਐਦਾਂ ਜਿਨ੍ਹਾਂ ਨੂੰ 2 ਨੰਬਰ ਰੂਲ ਕਰਦਾ, ਉਹਨਾਂ ਨੂੰ ਨੈਗੇਟਿਵ ਤੇ ਪੋਜ਼ਿਟਿਵ ਚੀਜ਼ਾਂ ਦੋਨਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਗੱਲ ਕਰ ਰਹੇ ਸੀ ਆਪਾਂ ਅੰਕ ਵਿਗਿਆਨ ਦੀ ਕਿ ਅੰਕ ਵਿਗਿਆਨ ਕਿਸ ਤਰ੍ਹਾਂ ਇੱਕ ਵਿਅਕਤੀ ਦੇ ਜੀਵਨ ਦੇ ਵਿੱਚ ਪ੍ਰਭਾਵ ਪਾਉਂਦਾ ਹੈ, ਕਿਸ ਤਰ੍ਹਾਂ ਉਸ ਦੀ ਘਟਦੀ ਵੱਧਦੀ ਐਨਰਜੀ ਜਿਹੜੀ ਹੈ ਗ੍ਰਹਿਾਂ ਦੇ ਚੱਕਰ ਦੇ ਨਾਲ ਘੁੰਮ ਕੇ ਆਮ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਪ੍ਰਭਾਵ ਪਾਉਂਦੀ ਹੈ। ਇਸ ਬਾਬਤ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਨੇ ਮੋਨਿਕਾ ਸ਼ਰਮਾ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you.
ਜਿਸ ਤਰ੍ਹਾਂ ਸਾਡਾ ਸਵਾਲ ਹੈ, ਪਿਛਲੇ ਐਪੀਸੋਡ ਦੇ ਵਿੱਚ ਵੀ ਤੁਹਾਡੇ ਨਾਲ ਗੱਲ ਹੋਈ ਕਿ ਅੰਕ ਜ਼ਿੰਦਗੀ ਦੇ ਵਿੱਚ ਪ੍ਰਭਾਵ ਪਾਉਂਦੇ ਆ, ਦੱਸੋਗੇ ਕਿਹੜਾ ਕਿਹੜਾ ਅੰਕ ਕਿਸ ਤਰ੍ਹਾਂ ਦਾ ਪ੍ਰਭਾਵ ਪਾਉਂਦਾ ਹੈ? ਕਿ ਤੁਸੀਂ ਗੱਲ ਕਹੀ ਕਿ ਮੋਬਾਈਲ ਨੰਬਰ ਚੇਂਜ ਕਰਨ ਨਾਲ ਵੀ ਫਰਕ ਪੈ ਜਾਂਦਾ ਹੈ, ਉਹਦੇ ਬਾਰੇ ਵੀ ਜ਼ਰੂਰ ਦੱਸੋ।
ਬਿਲਕੁਲ ਪੈਂਦਾ ਹੈ। ਮੈਂਨੇ ਖੁਦ ਮੋਬਾਈਲ ਨੰਬਰ ਚੇਂਜ ਕੀਤਾ, ਕਾਫੀ ਜ਼ਿਆਦਾ ਚੇਂਜਸ ਆਏ ਲਾਈਫ ਦੇ ਵਿੱਚ, ਕਾਫੀ ਜੋ ਮਤਲਬ ਬਲੌਕੇਜ ਸੀ ਉਹ ਦੂਰ ਹੋਈ।
ਅੱਛਾ।
ਆਪਾਂ ਗੱਲ ਕਰ ਲੈਂਦੇ ਹਾਂ, ਸਟਾਰਟਿੰਗ ਤੋਂ ਹੀ ਗੱਲ ਕਰਦੇ ਹਾਂ, ਇੱਕ ਨੰਬਰ ਤੋਂ ਹੀ ਗੱਲ ਕਰ ਲੈਂਦੇ ਹਾਂ, ਹਨਾ।
ਜੀ।
ਨੰਬਰ 1 ਜਿਹੜਾ ਹੈਗਾ, ਉਹਦਾ ਪਲੈਨਟ ਜਿਹੜਾ ਹੈ ਸੂਰਜ ਹੈ, ਉਸ ਨੂੰ ਸਨ ਰੂਲ ਕਰਦਾ ਹੈ। ਤਾਂ ਉਸ ਬੰਦੇ ਦੇ ਵਿੱਚ ਮੋਸਟਲੀ ਕੀ ਹੁੰਦਾ ਹੈ ਕਿ ਸਨ ਵਾਲੀ ਕੁਆਲਿਟੀਜ਼ ਹੁੰਦੀ ਹੈ। ਸੂਰਯ ਕੀ ਹੈ? ਸੂਰਯ ਦੇਵ ਸਭਾ 'ਚ ਬੈਠਾ ਇੱਕ ਰਾਜਾ ਹੈ।
ਜੀ।
ਸਮਝਦੇ ਹੋ ਨਾ ਕਿ ਸੂਰਯ ਜਿਹੜਾ ਹੈ, ਸੂਰਯ ਨੂੰ ਰਾਜਾ ਕਿਹਾ ਜਾਂਦਾ ਹੈ, ਗ੍ਰਹਿਾਂ ਦਾ ਰਾਜਾ।
ਜੀ।
ਸੂਰਯ ਦੇਵ ਸਭਾ ਦੇ ਵਿੱਚ ਬੈਠਾ, ਗ੍ਰਹਿਾਂ ਦੀ ਦੇਵ ਸਭਾ 'ਚ ਬੈਠਾ ਰਾਜਾ ਹੈ। ਤਾਂ ਉਸ ਬੰਦੇ ਦੇ ਵਿੱਚ ਜਿਸ ਦਾ ਰੂਲ ਨੰਬਰ, ਮਤਲਬ ਜਿਸ ਨੂੰ ਇੱਕ ਨੰਬਰ ਰੂਲ ਕਰੇਗਾ, ਉਸ ਬੰਦੇ ਦੇ ਵਿੱਚ ਹਮੇਸ਼ਾ ਮਤਲਬ ਕਿ ਠਾਠ ਬਾਠ ਦੇ ਸ਼ੌਂਕ ਹੋਣਗੇ, ਅੱਗੇ ਸਭ ਤੋਂ ਅੱਗੇ ਰਹਿਣ ਦੀ ਚਾਹ ਹੋਏਗੀ ਉਸ ਬੰਦੇ ਨੂੰ ਆਲਵੇਜ਼। ਉਹ ਬੰਦਾ ਕੀ ਹੈ, ਮਤਲਬ ਆਪਣੀ ਹੀ ਅਲੱਗ ਈਗੋ ਦੇ ਵਿੱਚ ਰਹੇਗਾ। ਇੱਕ ਨੰਬਰ ਵਾਲੇ ਜਾਤਕ ਜਿਹੜੇ ਹੈਗੇ ਆ, ਇਹ ਐਦਾਂ ਦੇ ਹੁੰਦੇ ਨੇ।
ਜੀ।
ਹਾਂਜੀ।
2 ਨੰਬਰ।
ਜਿਹੜਾ 2 ਨੰਬਰ ਹੈ, ਉਹ ਚੰਦਰਮਾ ਉਸ ਨੂੰ ਰੂਲ ਕਰਦਾ ਹੈ, ਦੇਵ ਸਭਾ ਦੇ ਵਿੱਚ ਰਾਜਾ ਹੈ ਤਾਂ ਇੱਕ ਰਾਣੀ ਵੀ ਹੈ। 2 ਨੰਬਰ ਜਿਹੜਾ ਬੰਦਾ ਹੈਗਾ, ਉਹਨੂੰ ਮੂਨ ਜਿਹੜਾ ਹੈ, ਚੰਦਰਮਾ ਰੂਲ ਕਰਦਾ ਹੈ, ਤਾਂ ਉਸ ਦੇ ਵਿੱਚ ਜਿਹੜੀ ਉਸਦੀ ਨੇਚਰ ਆ ਨਾ, ਥੋੜੀ ਸੈਂਸਿਟਿਵ ਹੋਏਗੀ, ਕਿਉਂਕਿ ਫੀਮੇਲ ਨੇਚਰ ਥੋੜੀ ਜਿਹੀ ਅਗਰ ਦੇਖਿਆ ਜਾਵੇ, ਚੰਦਰਮਾ ਨੂੰ ਅਗਰ ਦੇਖਦੇ ਹਾਂ ਤਾਂ ਉਹ ਕੂਲ ਹੈ, ਬਹੁਤ ਜ਼ਿਆਦਾ ਸ਼ਾਂਤ ਸੁਭਾਅ ਦਾ ਹੈ। 2 ਨੰਬਰ ਦੇ ਜਾਤਕ ਥੋੜੇ ਇਮੋਸ਼ਨਲ ਹੋਣਗੇ, ਸੈਂਸਿਟਿਵ ਹੋਣਗੇ, ਬਟ ਬੜੇ ਕੋਆਪਰੇਟਿਵ ਵੀ ਹੋਣਗੇ, ਕੋਆਪਰੇਟ ਬਹੁਤ ਜਲਦੀ ਕਰ ਲੈਂਦੇ ਆ। ਬਟ ਉਹਨਾਂ ਦੇ ਵਿੱਚ ਇੱਕ ਖਾਸ ਗੱਲ ਹੋਏਗੀ, ਉਹਨਾਂ ਨੂੰ ਨਾ ਥੋੜੀ ਮਤਲਬ ਕਿ ਐਂਗਜ਼ਾਇਟੀ ਦੀ ਪ੍ਰੋਬਲਮ ਰਹੇਗੀ, ਬੀਪੀ ਦੀ ਪ੍ਰੋਬਲਮ ਰਹਿ ਸਕਦੀ ਹੈ। ਤੇ ਇਦਾਂ ਜਿਨ੍ਹਾਂ ਨੂੰ 2 ਨੰਬਰ ਰੂਲ ਕਰਦਾ, ਉਹਨਾਂ ਨੂੰ ਨੈਗੇਟਿਵ ਤੇ ਪੋਜ਼ਿਟਿਵ ਚੀਜ਼ਾਂ ਦੋਨਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ।
ਇਹ ਨੰਬਰ 2 ਜਿਹੜਾ ਹੁੰਦਾ, ਮਤਲਬ 2 ਤਰੀਕ ਨੂੰ ਉਹਦਾ ਜਨਮ ਹੋਇਆ।
ਜੇ ਉਸਦਾ ਜਨਮ 2 ਤਾਰੀਖ ਨੂੰ ਹੋਇਆ ਹੋਵੇ, ਕਿਸੇ ਵੀ ਮਹੀਨੇ ਦੀ 11 ਤਾਰੀਖ ਨੂੰ ਹੋਇਆ ਹੋਵੇ, 29 ਨੂੰ ਹੋਇਆ ਹੋਵੇ, 29 ਯਾਨੀ ਕਿ 2 9 1 1 11 ਹੋ ਗਿਆ ਨਾ, 11 1 1 2 ਹੋ ਗਿਆ। ਅਗਰ ਉਸਦਾ ਜਨਮ ਜਿਹੜਾ ਹੈਗਾ ਉਹ 2 ਤਾਰੀਖ ਨੂੰ ਹੋਇਆ ਜਾਂ ਉਸਦੀ ਡੇਟ ਆਫ ਬਰਥ the plus ਜਿਹੜਾ ਹੈਗਾ ਉਹ 2 ਬਣਦਾ, ਤਾਂ ਉਹਦੇ ਵਿੱਚ ਮੂਨ ਦੀ ਐਨਰਜੀ ਜਿਹੜੀ ਹੈ ਉਹ ਜ਼ਿਆਦਾ ਹੋਏਗੀ।
ਅਗਰ 3 ਹੁੰਦਾ?
ਅਗਰ 3 ਹੁੰਦਾ ਤਾਂ ਉਸ ਦੇ ਵਿੱਚ ਜੁਪੀਟਰ ਦੀ ਐਨਰਜੀ ਜ਼ਿਆਦਾ ਹੁੰਦੀ ਹੈ। ਦੇਖੋ, ਦੇਵ ਸਭਾ ਦੇ ਵਿੱਚ ਇੱਕ ਤਾਂ ਅਗਰ ਦੇਖਿਆ ਜਾਵੇ ਰਾਜਾ ਵੀ ਹੈ, ਰਾਣੀ ਵੀ ਹੈ, ਔਰ 3 ਨੰਬਰ ਜੁਪੀਟਰ ਜਿਹੜੇ ਹੈਗੇ ਬ੍ਰਹਸਪਤੀ, ਉਹਨਾਂ ਨੂੰ ਆਪਾਂ ਦੇਵਗੁਰੂ ਮੰਨਦੇ ਆ। ਦੇਵਗੁਰੂ ਵਾਲੀ ਕੁਆਲਿਟੀਜ਼ ਹੋਣਗੀਆਂ। ਬਟ ਇਸ ਦੇ ਵਿੱਚ ਕੀ ਦੇਵਗੁਰੂ ਪ੍ਰੋਫੈਸ਼ਨਲ ਗੁਰੂ ਹੈ, ਜੋ ਮਤਲਬ ਕਿ ਦੇਵਤਿਆਂ ਨੂੰ ਗਿਆਨ ਦਿੰਦੇ ਆ। 3 ਨੰਬਰ ਦੇ ਜਾਤਕ ਨੂੰ ਨੌਲੇਜ ਗੇਨ ਕਰਨ ਦੀ ਔਰ ਦੂਸਰਿਆਂ ਨੂੰ ਐਡਵਾਈਸ ਕਰਨ ਦੀ ਨੇਚਰ ਦੇ ਵਿੱਚ ਕੁਆਲਿਟੀ ਹੋਏਗੀ ਕਿ ਉਹ ਦੂਸਰਿਆਂ ਨੂੰ ਐਡਵਾਈਸ ਕਰਨ ਦਾ ਸ਼ੌਂਕ ਰੱਖਦੇ ਹੋਣਗੇ। ਅਲੱਗ-ਅਲੱਗ ਲੋਕ ਉਹਨਾਂ ਕੋਲੋਂ ਅਲੱਗ-ਅਲੱਗ ਤਰੀਕੇ ਦੀ ਐਡਵਾਈਸ ਮੰਗਦੇ ਹੋਣਗੇ।
4 ਨੰਬਰ।
4 ਨੰਬਰ ਨੂੰ ਰਾਹੁ ਰੂਲ ਕਰਦਾ ਹੈ। ਦੇਖੋ, ਦੇਵ ਸਭਾ ਦੇ ਵਿੱਚ ਰਾਜਾ ਵੀ ਆ ਗਿਆ, ਰਾਣੀ ਵੀ ਆ ਗਈ, ਦੇਵਗੁਰੂ ਵੀ ਆ ਗਏ, ਔਰ 4 ਨੰਬਰ ਨੂੰ ਆਪਾਂ ਗੁੰਡਾ ਵੀ ਕਹਿੰਦੇ ਆ। ਲਾਈਕ ਜਿਹਨਾਂ ਦਾ ਨੰਬਰ 4 ਹੁੰਦਾ, ਉਹ ਸੁਭਾਅ ਦੇ ਬੜੇ ਅੜੀਅਲ ਹੁੰਦੇ ਆ। ਉਹਨਾਂ ਦੇ ਵਿੱਚ ਗੁੱਸਾ ਬੜੀ ਜਲਦੀ ਆ ਜਾਂਦਾ ਉਹਨਾਂ ਨੂੰ, ਬੜੀ ਜਲਦੀ ਹਾਈਪਰ ਹੋ ਜਾਂਦੇ ਆ ਉਹ। ਔਰ ਇੱਕ ਗੱਲ ਅਗਰ ਦੇਖੀ ਜਾਵੇ ਨਾ, ਉਹਨਾਂ ਨੇ ਮਤਲਬ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦੇ ਕਿਸੇ ਲਈ। ਉਹ ਇੱਕ ਚੀਜ਼ ਦੇ ਉੱਤੇ ਟਿਕੇ ਰਹਿੰਦੇ। ਉਹ कहते हैं हमारी ज़िंदगी की गाड़ी तो ऐसे ही चलेगी ਵੀ हमने नहीं सुधरना, हम तो ऐसे ही रहेंगे। ਉਹਨਾਂ 'ਚ ਥੋੜੀ ਐਟੀਟਿਊਡ ਪ੍ਰੋਬਲਮ ਹੁੰਦੀ ਹੈ। ਕਈ ਦੇਖਿਆ ਅਗਰ 4 ਨੰਬਰ ਦੇ ਜਾਤਕ ਨੂੰ ਥੋੜਾ ਅਬਿਊਜ਼ ਕਰਨ ਦੀ ਆਦਤ ਹੋਵੇ, 4 ਨੰਬਰ ਦੇ ਜਾਤਕ ਨੂੰ ਗਾਲਾਂ ਕੱਢਣ ਦੀ ਵੀ ਆਦਤ ਹੁੰਦੀ ਹੈ। ਅਗਰ ਉਹ ਅਬਿਊਜ਼ ਕਰਦੇ ਆ, ਗਾਲਾਂ ਕੱਢਦੇ ਆ, ਤਾਂ ਉਹ ਆਪਣੇ ਰਾਹੂ ਦੇ ਨਾਲ ਨਾਲ, ਕਿਉਂਕਿ ਇਸ ਨੂੰ ਰਾਹੂ ਰੂਲ ਕਰ ਰਿਹਾ ਹੈ, ਇਸ ਦੇ ਨਾਲ ਨਾਲ ਉਹ ਆਪਣਾ ਬੁੱਧ ਵੀ ਖਰਾਬ ਕਰਦੇ ਆ, ਆਪਣਾ ਸ਼ੁੱਕਰ ਵੀ ਖਰਾਬ ਕਰ ਲੈਂਦੇ ਤੇ ਚੰਦਰਮਾ ਵੀ ਖਰਾਬ ਕਰਦੇ ਆ।
ਤੇ ਇਸੇ ਤਰ੍ਹਾਂ 5?
5 ਨੰਬਰ ਨੂੰ ਬੁੱਧ ਜਿਹੜਾ ਹੈ, ਬੁੱਧ ਪਲੈਨਟ ਰੂਲ ਕਰਦਾ ਹੈ, ਮਰਕਰੀ। ਐਦਾਂ ਦੇ ਜਿਹੜੇ ਜਾਤਕ, ਇਹਨਾਂ ਦੇ ਕਮਿਊਨੀਕੇਸ਼ਨ ਸਕਿੱਲਸ ਬਹੁਤ ਜ਼ਿਆਦਾ ਅੱਛੇ ਹੁੰਦੇ ਨੇ, ਇਹਨਾਂ ਦੇ ਵਿੱਚ ਕੌਨਫੀਡੈਂਸ ਬਹੁਤ ਜ਼ਿਆਦਾ ਹੁੰਦਾ ਹੈ। ਐਦਾਂ ਦੇ ਜਾਤਕ ਜਿਹੜੇ ਹੈ ਕਿ ਐਮਐਨਸੀ ਸੈਕਟਰ ਦੇ ਵਿੱਚ ਬਹੁਤ ਜਲਦੀ ਕਾਮਯਾਬ ਹੋ ਸਕਦੇ ਆ। ਔਰ 6 ਨੰਬਰ ਨੂੰ ਵੀਨਸ ਰੂਲ ਕਰਦਾ ਹੈਗਾ, ਸ਼ੁੱਕਰ। ਇਹਨਾਂ ਨੂੰ ਮਤਲਬ ਹਰ ਟਾਈਮ ਗਲੈਮਰ, ਹਰ ਟਾਈਮ ਲਗਜ਼ਰੀ, ਇਹਨਾਂ ਨੂੰ ਹਰ ਚੀਜ਼ ਲਗਜ਼ਰੀ ਪਸੰਦ ਹੋਏਗੀ। ਅੱਛਾ ਸਲੀਕੇ ਨਾਲ ਰਹਿਣਾ, ਸਾਫ ਸਫਾਈ ਦਾ ਬਹੁਤ ਸ਼ੌਂਕ ਹੋਏਗਾ। ਔਰ ਸੈਕੰਡਲੀ ਇਹਨਾਂ ਨੂੰ ਐਵਰੀ ਟਾਈਮ ਇੱਕ ਲਾਈਫ ਪਾਰਟਨਰ ਦੀ ਚਾਹ ਹੋਏਗੀ, ਇਹ ਇਕੱਲੇ ਨਹੀਂ ਰਹਿ ਸਕਦੇ 6 ਨੰਬਰ, ਕਿਉਂਕਿ ਉਹਨਾਂ ਵਿੱਚ ਸ਼ੁੱਕਰ ਦੀ ਕੁਆਲਿਟੀਜ਼ ਹੋਏਗੀ। ਇਸੇ ਤਰ੍ਹਾਂ 7 ਨੰਬਰ ਵਾਲੇ, ਉਹਨਾਂ ਨੂੰ ਕੇਤੂ ਰੂਲ ਕਰਦਾ ਹੈ। ਹੁਣ ਜਿਹੜੇ ਜਾਤਕ ਨੂੰ ਕੇਤੂ ਰੂਲ ਕਰਦਾ ਹੈਗਾ, ਉਹ ਜਾਤਕ ਨੂੰ ਇੱਕ ਆਦਤ ਹੋਏਗੀ, ਇੱਕ ਤਾਂ ਇਹਨਾਂ ਦੇ ਰਿਲੇਸ਼ਨਸ਼ਿਪ ਦੇ ਵਿੱਚ ਬਹੁਤ ਪ੍ਰੋਬਲਮਸ ਰਹਿਣਗੀਆਂ। ਇਹਨਾਂ ਨੂੰ 7 ਨੰਬਰ ਵਾਲਿਆਂ ਨੂੰ ਆਲਮੋਸਟ ਰਿਲੇਸ਼ਨਸ਼ਿਪ ਇਸ਼ੂਜ਼ ਰਹਿੰਦੇ ਨੇ। ਇਹਨਾਂ ਨੂੰ ਨਾ ਸ਼ੱਕ ਕਰਨ ਦੀ ਆਦਤ ਹੁੰਦੀ ਹੈ, ਬਾਲ ਦੀ ਖੱਲ ਉਧੇੜਨ ਦੀ ਆਦਤ ਹੁੰਦੀ ਹੈ, ਮਤਲਬ ਹਰ ਗੱਲ ਦੀ ਜੜ ਤੱਕ ਇਹਨਾਂ ਨੇ ਜਾਣਾ ਹੁੰਦਾ ਹੈ। ਇੱਕ ਇਹਨਾਂ ਨੂੰ ਨੈਗੇਟਿਵ ਥਾਟਸ ਬਹੁਤ ਆਉਂਦੇ ਨੇ।
ਜੀ, ਉਸ ਤੋਂ ਅੱਗੇ?
ਉਸ ਤੋਂ ਅੱਗੇ 8 ਨੰਬਰ ਹੈ। 8 ਨੰਬਰ ਸ਼ਨੀ ਹੈ। ਆਪਾਂ ਨੂੰ ਪਤਾ ਹੈ ਕਿ ਸ਼ਨੀ ਜਿਹੜਾ ਹੈਗਾ ਉਹ ਸੂਰਿਆ ਦਾ ਸੌਤੇਲਾ ਪੁੱਤਰ ਹੈ, ਕਿਉਂਕਿ ਉਸ ਦਾ ਜਨਮ ਜਿਹੜਾ ਹੈ ਉਹ ਛਾਇਆ ਤੋਂ ਹੋਇਆ ਸੀ।
ਜਿਹੜੇ ਲੋਕਾਂ ਦੇ ਦਾ ਨੂੰ ਸ਼ਨੀ ਰੂਲ ਕਰਦਾ ਹੈ, 8 ਨੰਬਰ ਹੈ। ਅਗਰ ਕਿਸੇ ਦਾ ਜਨਮ ਜਿਹੜਾ ਹੈਗਾ ਉਹ 8 ਤਾਰੀਖ ਨੂੰ ਹੋਇਆ, ਕਿਸੇ ਵੀ ਮਹੀਨੇ ਦੀ 17 ਤਰੀਕ ਨੂੰ ਹੋਇਆ ਹੈ ਜਾਂ 26 ਨੂੰ ਹੋਇਆ, 26 ਤਰੀਕ ਨੂੰ, ਤਾਂ ਉਹਨਾਂ ਨੂੰ ਸ਼ਨੀ ਰੂਲ ਕਰਦਾ ਹੈਗਾ। ਸ਼ਨੀ ਵਾਲੇ ਜਾਤਕ ਜਿਹੜੇ ਹੈਗੇ ਆ, ਉਹਨਾਂ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਰੁਕਾਵਟਾਂ ਰਹਿੰਦੀਆਂ ਨੇ। ਉਹਨਾਂ ਦਾ ਹਰ ਕੰਮ ਜਿਹੜਾ ਹੈਗਾ ਉਹ ਰੁਕ ਰੁਕ ਕੇ ਹੁੰਦਾ ਹੈ। ਉਹਨਾਂ ਨੂੰ ਹਮੇਸ਼ਾ ਡਿਲੇ ਡਿਲੇ, ਮਤਲਬ ਪੂਰੀ ਤਸੱਲੀ ਹੋਣ ਤੋਂ ਬਾਅਦ ਉਹਨਾਂ ਦਾ ਕੰਮ ਹੁੰਦਾ ਹੈਗਾ। ਬਟ ਇਹ ਜੱਜਮੈਂਟ ਇਹਨਾਂ ਨੂੰ ਬਹੁਤ ਅੱਛੇ, ਦੂਸਰਿਆਂ ਨੂੰ ਇਹ ਜੱਜ ਕਰ ਲੈਂਦੇ ਨੇ।
9 ਨੰਬਰ।
9 ਨੰਬਰ ਨੂੰ ਮਾਰਸ ਰੂਲ ਕਰਦਾ ਹੈ। ਦੇਖੋ, ਮੰਗਲ ਜਿਨ੍ਹਾਂ ਨੂੰ ਰੂਲ ਕਰਦੇ ਇਹਨਾਂ ਲੋਕਾਂ ਦੇ ਵਿੱਚ ਨਾ ਗੁੱਸੇ ਦੀ ਪ੍ਰੋਬਲਮ ਹੁੰਦੀ ਹੈ, ਬਹੁਤ ਜਲਦੀ ਨਾਰਾਜ਼ ਹੋ ਜਾਂਦੇ ਆ, ਇਹਨਾਂ ਨੂੰ ਬਹੁਤ ਜਲਦੀ ਗੁੱਸਾ ਆ ਜਾਂਦਾ। ਬਟ ਇਹਨਾਂ ਦੇ ਵਿੱਚ ਇੱਕ ਕੁਆਲਿਟੀ ਹੁੰਦੀ ਹੈ ਕਿ ਅਗਰ ਇਹ ਕਿਸੇ ਨੂੰ ਕੁਝ ਦੇਣ ਤੇ ਆਉਂਦੇ ਆ ਤਾਂ ਸਭ ਕੁਝ ਲੁਟਾਉਣ ਦਾ ਵੀ ਜਿਗਰਾ ਰੱਖਦੇ ਹੈਗੇ ਆ 9 ਨੰਬਰ ਵਾਲੇ।
ਚਲੋ, ਬਹੁਤ ਅੱਛੀ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਕਿਹੜੇ ਨੰਬਰ ਦੇ ਉੱਤੇ ਕਿਹੜਾ ਗ੍ਰਹਿ ਪ੍ਰਭਾਵ ਪਾਉਂਦਾ ਤੇ ਉਸ ਦਾ ਕਿਸ ਤਰ੍ਹਾਂ ਦਾ ਨੇਚਰ ਹੁੰਦਾ। ਤੁਸੀਂ ਆਪਣੇ ਆਪਣੇ ਗ੍ਰਹਿ ਦਾ ਪ੍ਰਭਾਵ ਦੇਖੋ ਤੇ ਤੁਹਾਡੀ ਨੇਚਰ ਦੇ ਨਾਲ ਮੈਚ ਕਰਦਾ ਕਿ ਨਹੀਂ। ਮੋਨਿਕਾ ਜੀ, ਕੁਝ ਲੋਕ ਤੁਹਾਡੇ ਤੋਂ ਟਿਪਸ ਲੈਣਾ ਚਾਹਣ ਜਾਂ ਤੁਹਾਡੀ ਰਾਏ ਲੈਣਾ ਚਾਹਣ ਜਾਂ ਕੰਸਲਟੇਸ਼ਨ ਜਿਹੜੀ ਹੈ ਉਹ ਲੈਣਾ ਚਾਹਣ ਤੇ ਫਿਰ ਕਿਵੇਂ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ?
ਉਹ ਮੇਰੇ ਮੋਬਾਈਲ ਨੰਬਰ ਤੇ ਕਾਲ ਕਰ ਸਕਦੇ ਹੈ। ਮੈਂਨੇ ਫੇਸਬੁੱਕ ਤੇ ਪੇਜ ਵੀ ਬਣਾ ਰੱਖਿਆ ਹੈ ਐਸਟ੍ਰੋਸੋਲ ਨਿਊਮਰੋਲੋਜੀ ਦੇ ਨਾਮ ਦੇ ਉੱਪਰ। ਔਰ ਉਸ ਤੋਂ ਇਲਾਵਾ ਮੇਰੇ ਮੋਬਾਈਲ ਨੰਬਰ ਤੇ ਕਾਲ ਕਰ ਸਕਦੇ ਹੈ। ਮੇਰਾ ਮੋਬਾਈਲ ਨੰਬਰ ਹੈ 9115735730।
ਬਹੁਤ ਬਹੁਤ ਸ਼ੁਕਰੀਆ ਜੀ।
Thank you.
ਸੋ ਗੱਲਬਾਤ ਹੁਣ ਕਰਾਂਗੇ ਅਗਲੀ ਵਾਰ ਨੰਬਰਾਂ ਦੇ ਉੱਤੇ ਕਿ ਮੋਬਾਈਲ ਨੰਬਰ ਚੇਂਜ ਕਿਸ ਤਰ੍ਹਾਂ ਦੇ ਕਰਨੇ ਚਾਹੀਦੇ ਆ ਤੇ ਕਿਸ ਤਰ੍ਹਾਂ ਦਾ ਨੰਬਰ ਚੇਂਜ ਕਰਨ ਦੇ ਨਾਲ ਕੀ ਪ੍ਰਭਾਵ ਤੁਹਾਡੀ ਜੀਵਨ ਦੇ ਵਿੱਚ ਪੈਂਦਾ ਹੈ। ਬਣੇ ਰਹੋ Arth TV Punjab ਦੇ ਨਾਲ।